ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਸਰਸੜੀ ਜੀ, ਤਹਿਸੀਲ ਕੋਟਕਪੂਰਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਫਰੀਦਕੋਟ, ਨੇੜੇ ਕੋਟਕਪੂਰਾ ਸ਼ਹਿਰ ਰਹਿ ਜਾਂਦਾ ਜੀ। ਅੱਜ ਦੀ ਵੀਡੀਓ ਚ ਇੱਕ ਤੋਕੜ ਵਹਿੜ ਲੈ ਕੇ ਆਂਦੀ ਆ ਜੀ, ਰੰਗ ਪ੍ਰਿੰਟ ਦੀ ਬੜੀ ਚੰਗੀ ਆ, ਡਿਟੇਲ ਬਾਈ ਤੋਂ ਲੈ ਦਾਂਗੇ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ। ਆਜੋ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਰਾੜ ਵੀਰੇ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਗੁਰਮੇਲ ਸਿੰਘ, ਪਿੰਡ ਸਿਰਸੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਫਰੀਦਕੋਟ ਕੋਟਕਪੂਰਾ ਜੀ।
ਮੋਬਾਈਲ ਨੰਬਰ ਜੀ?
8699069193।
ਠੀਕ ਆ। ਸੂਆ ਕਿੰਨਵਾਂ ਸੂਈ ਹੈ ਜੀ?
ਇਹ ਦੂਜਾ ਸੂਈ ਆ ਵੀਰੇ।
ਕਦੋਂ ਸੂਈ ਹੈ ਜੀ ਇਹ?
ਇਹ ਸੂਈ ਨੂੰ ਵੱਧ ਤੋਂ ਵੱਧ ਆਪਾਂ 5-4 ਮਹੀਨਿਆਂ ਦਾ ਕਹਿ ਸਕਦੇ ਆ ਜੀ। ਸਹੀ ਸੂਈ ਹੋਈ ਆ, ਮੰਨ ਕੇ ਚੱਲ ਉਹ ਕੰਮ ਨਹੀਂ ਹੈਗਾ ਵੀ ਆਪਾਂ ਕਹਿਤਾ ਤੇ ਨਹੀਂ ਸੂਈ।
ਤੋਕੜੀ। ਠੀਕ ਆ, ਚਲੋ ਤੋਕੜ ਮੰਨ ਕੇ ਅੱਜ।
ਹਾਂ, ਤੋਕੜ ਮੰਨ ਕੇ ਆਵੇ ਬਾਈ।
AI ਵਗੈਰਾ ਹੋਈ ਹੈ ਜੀ?
ਨਹੀਂ ਵੀ ਇਹਦੇ ਬਾਰੇ ਆਪਾਂ ਨਹੀਂ ਕੁਛ ਕਹਿ ਸਕਦੇ, ਪਿੱਛੋਂ ਆਈ ਆਪਣੇ ਕੋਲੇ ਖਰੀਦੀ ਹੋਈ ਆ, ਕੀ ਪਤਾ ਹੋਈ ਆ ਜਾਂ ਨਹੀਂ।
ਆਪਣੀ ਖਰੀਦੀ ਵੀ ਆ। ਹਾਂ, ਦੁੱਧ ਕਿੰਨਾ ਬਾਈ ਇਹਦੇ ਥੱਲੇ?
ਦੁੱਧ ਬਾਈ ਹੈ ਤਾਂ 8 ਤੋਂ ਪਲੱਸ, ਪਰ ਆਪਾਂ ਮੰਨ ਕੇ ਚੱਲ ਕੋਈ ਵੀ ਭੈਣ ਭਰਾ ਆਉਂਦਾ ਉਹਦਾ 7 ਮੰਨ ਕੇ ਆ ਜੀ।
7 ਦੀ ਚਵਾਈ ਕਰਾ ਸਕਦਾ ਹੈ, 8 ਤੋਂ ਉੱਤੇ ਹੀ ਆ।
ਹਾਂ, 7 ਦੀ ਚਵਾਈ ਕਰਾ ਕੇ ਦੇ। ਹਾਂ, ਦੇਣੀ ਆਪਾਂ ਚਵਾ ਨਾ ਨਾ ਨਾ, ਦੇਣੀ ਚਵਾ ਕੇ ਆ ਬਾਈ ਆਪਾਂ।
ਆਏ ਨਹੀਂ ਬਾਈ ਇੱਥੋਂ ਗੇੜਾ ਵੱਜੂਗਾ। ਠੀਕ ਹੈ, ਇਹ ਬੇਨਤੀ ਆ।
ਨਾਲੇ ਇਹ ਵੀ ਗੱਲ ਆ, ਐਵੇਂ ਨਹੀਂ ਅਗਲੇ ਨੂੰ ਕਹਿਣਾ ਬਾਈ ਇੱਥੇ ਆ ਜੂਗੀ, ਚਵਾ ਕੇ ਦੇਵਾਂਗੇ ਆਪਾਂ।
ਹਾਂ ਹਾਂ, ਇੱਥੇ ਚੋਵੋ, ਛੱਡ ਆਵਾਂਗੇ, ਕੋਈ ਹਾਂ ਛੱਡ ਆਵਾਂਗੇ, ਯਾਨੀ 7 ਕਿਲੋ ਦੀ ਚਵਾਈ ਕਰ ਲੈ ਤੇ ਥਣਾ ਦੀ ਤੇ ਠੰਡੀ ਸੀਲ ਦੀ ਗਾਰੰਟੀ ਆ,
ਹਾਂ, ਛੱਡ ਆਵਾਂਗੇ। ਹਾਂ ਹਾਂ, ਭਾਵੇਂ ਅਗਲਾ ਯਾਰ ਚਾਰ ਡੰਗ ਚੋਲੇ ਭਾਵੇਂ ਪੰਜ। ਹਾਂ ਹਾਂ, ਉਹ ਆਪਾਂ ਧਾਰਾਂ ਹੀ ਮਰਾ ਦੇਣੀਆਂ ਬਰਾੜ ਵੀਰੇ, ਨਿਆਣਾ ਪਾ ਕੇ ਤੇ ਨਾ ਹਾਂ, ਗੱਲ ਹੀ ਨਿਬੜ ਜਾਣੀ ਉਹ ਤਾਂ।
ਧਾਰਾ ਹੀ ਮਰਾ ਦੇਣੀ ਆ, ਇਹ ਵੀ ਗੱਲ ਹੀ ਨਿਬੜ ਜਾਣੀ ਆ ਹਨਾ। ਠੀਕ ਆ, ਤੋਰ ਕੇ ਦਿਖਾ ਦੇ, ਆਪਾਂ ਬਾਅਦ ਚ ਧਾਰਾ ਮਰਾਉਨੇ ਆ, ਪਹਿਲਾਂ ਗੇੜਾ ਕਢਾ ਦਈਏ ਜੀ। ਠੰਡੀ ਸੀਲ ਦੀ ਤੇ ਥਣਾ ਦੀ ਤੁਹਾਡੇ ਸਾਹਮਣੇ ਹੀ ਆ ਜਾਣੀ ਆ ਬਈ, ਧਾਰਾ ਹੀ ਮਰਾ ਦੇਣੀ ਆ, ਤੁਹਾਡਾ ਗੇੜਾ ਨਾ ਵੱਜੇ।
ਹਾਂਜੀ ਹਾਂਜੀ
ਆਪਦਾ ਵੀਰੇ ਆਇਓ ਤੇ ਚੋ ਕੇ ਬਾਈ ਦੇ ਘਰੋਂ ਲੈ ਜਾਓ। ਰੋਕ ਲਈ ਵੀਰੇ, ਕੋਈ ਗੱਲ ਨਹੀਂ, ਇੱਥੇ ਪੀ ਲੈਣ ਦੋ ਪਾਣੀ ਜੀ। ਬਾਕੀ ਫਿਟਨੈਸ ਵਾਲਾ ਹਵਾਨਾ, ਥਣ ਕੱਲਾ ਕੱਲਾ ਨਿਖੜਮ, ਹੱਥੀ ਚਵਾਈ ਵਾਲਾ ਥਣ ਗੁਲਾਬੀ ਆ ਜੀ, ਭੂਰ ਨਹੀਂ, ਕੋਈ ਛਿੱਟਾ ਨਹੀਂ, ਠੰਡੀ ਸੀਲ ਆ। ਬਕਾਇਦਾ ਤੁਹਾਨੂੰ ਧਾਰਾਂ ਮਰਾ ਕੇ ਚੈੱਕ ਕਰਾ ਦਾਂਗੇ। ਦੁੱਧ 8 ਤੋਂ ਪਲੱਸ ਹੀ ਹੋਊਗਾ ਜੀ, ਤੁਸੀਂ 7 ਹੀ ਮੰਨ ਕੇ ਆਇਓ।
ਹਾਂ ਵੀਰੇ।
ਬਾਈ ਕਹਿੰਦਾ 7 ਕਿਲੋ ਦੀ ਆਪਦੀ ਚਵਾਈ ਕਰ ਸਕਦੇ ਆ। ਬਾਕੀ ਵੀਰੇ ਰੰਗ ਪ੍ਰਿੰਟ ਵਾਲੀ ਆ, ਕੋਈ ਆਏ ਨਹੀਂ। ਇੱਕ ਆ ਸਿਰ ਤੇ ਮਾੜੀ ਜੀ ਫੁੱਟੀ ਜੀ ਆ, ਵੈਸੇ ਹੀ ਆ ਸਿਰ ਤੇ, ਤਾਂ ਲੈ ਵੀ ਜਾਊ ਹਨਾ ਬਾਈ ਜੇ ਲਵਾਉਣੀ ਹੋਵੇ ਤਾਂ।
ਹਾਂ ਹਾਂ ਵੀਰੇ, ਆਪਾਂ ਤਾਂ ਇਹ ਕੰਮ ਕਰਦੇ ਨਹੀਂ, ਪਰ ਲਵਾ ਲਵੇ ਕੋਈ ਨਾ ਲਵਾਵੇ ਕਿਹੜਾ ਵਿਚਾਰੀ।
ਇਹਦਾ ਕੋਈ ਵੱਟਾ ਵੀ ਹੈ ਨਹੀਂ, ਹੈ ਵੀ ਮਸਾਂ ਇੰਚੀ ਕੁ ਦੀ ਆ, ਚੰਗੀ ਆ ਰੰਗ ਪ੍ਰਿੰਟ ਵਾਲੀ।
ਹਾਂ ਹਾਂ ਹਾਂਜੀ ਹਾਂਜੀ,
ਮਾਰੋ ਜੀ ਧਾਰਾ ਮਾਰੋ। ਊਂ ਵੈਸੇ ਦੁਪਹਿਰ ਦਾ ਟਾਈਮ ਆ, ਕੋਈ ਚਵਾਈ ਦਾ ਟਾਈਮ ਹੋਇਆ ਨਹੀਂਗਾ ਹਜੇ ਤੇ, ਪਰ ਧਾਰਾ ਮਾਰ ਕੇ ਫਿਰ ਵੀ ਆਪਾਂ ਚੈੱਕ ਹੀ ਕਰਵਾ ਦਿੰਨੇ ਆ ਤੁਹਾਨੂੰ, ਜਿਵੇਂ ਕੋਈ ਮਰਜ਼ੀ ਬਹਿ ਜੇ ਨਿਆਣਾ।
ਲੈ ਪਾ ਨਿਆਣਾ ਬਾਈ, ਪਾ ਕੇ ਨਿਆਣਾ ਮਾਰ ਦੇ ਧਾਰਾ ਮੈਂ। ਹਾਂਜੀ ਹਾਂਜੀ। ਨਹੀਂ ਬਰਾੜ ਵੀਰੇ, ਬਾਈ ਦੂਰੋਂ ਅਗਲਾ ਆਉਂਦਾ, ਮੁੜ ਕੇ ਅਗਲਾ ਕਹਿੰਦਾ ਬਾਈ ਚੁਆਇਆ ਨਹੀਂ ਜਾਂ ਨਹੀਂ, ਆਪਾਂ ਤਾਂ ਹੀ ਚੈੱਕ ਕਰਾ ਦਿੰਨੇ ਆ ਹਨਾ।
ਬਈ ਭੂਰ ਦੇਗੀ, ਛਿੱਟਾ ਦੇਗੀ, ਇਹਨੇ ਲੱਤ ਛੱਡ ਕਰਦੀ।
ਹਾਂ, ਵੀ ਕੁਛ ਵੀ ਆ ਮੰਨ ਲਾ ਗੱਲ, ਮਾਰੋ ਧਾਰਾਂ, ਬਸ ਐਂ ਮਾਰ ਦੋ।
ਮਾਰੋ ਜੀ ਧਾਰਾ। ਇੱਕ ਮਿੰਟ ਜੀ, ਦੂਜੀ ਸਾਈਡ ਨੂੰ ਹੋ ਜਾਓ, ਪਰੇ ਨੂੰ ਹੋ ਜਾਓ ਮਾੜਾ ਜਿਹਾ। ਲਓ ਜੀ ਚੈੱਕ ਕਰੋ, ਲਓ ਮਾਰ ਦੋ ਵੀਰੇ ਧਾਰਾ।
ਮੂਹਰੇ ਲੈਣੀਆਂ ਮੂਹਰੇ ਮਾਰਦੇ, ਮਗਰ ਲੈਣੀਆਂ ਮਗਰ ਮਾਰਦੇ, ਪਤਾ ਲੱਗ ਜਾਂਦਾ ਅਗਲੇ ਨੂੰ।
ਚਵਾਈ ਦੀ ਓਕੇ ਆ, ਦੂਜੇ ਥਣਾਂ ਚੋਂ ਵੀਰੇ ਮਾਰ ਦੋ।
ਬਾਕੀ ਇੱਕ ਬਰਾੜ ਵੀਰੇ ਦੁੱਧ ਬਹੁਤ ਚੰਗਾ ਗਾਂ ਦਾ, ਸਾਫ ਸੂਫ ਆ, ਚਿੱਟਾ ਚੁੱਟਾ।
ਠੀਕ ਆ, ਬਾਕੀ ਕੋਈ ਪਸਮ, ਬਸ ਵੀਰੇ ਓਕੇ ਆ ਜੀ, ਛੱਡ ਦਿਓ ਵੀਰੇ, ਕੋਈ ਪਸਮਾ ਨਹੀਂ ਥਣਾਂ ਨੂੰ, ਚੈੱਕ ਕਰ ਸਕਦੇ ਹੋ। ਕੋਈ ਚਵਾਈ ਦਾ ਟਾਈਮ ਨਹੀਂ, ਦੁਪਹਿਰ ਦੇ ਟਾਈਮ ਵੀਡੀਓ ਬਣਾ ਰਹੇ, ਧੁੱਪ ਤੁਹਾਨੂੰ ਦਿਖਦੀ ਹੋਊਗੀ ਵੀਰੇ।
ਨਾ। ਹਾਂ
ਜਾਣੀ ਖੋਲ ਦੋ ਜੀ ਨਿਆਣਾ ਬਸ। ਬਾਕੀ ਠੰਡੀ ਸੀਲ ਆ, ਬੇਫਿਕਰ ਹੋ ਕੇ ਆ ਜਾਓ ਜੀ। ਸੀਲ ਸਲੱਗ ਦੀ ਫੁੱਲ ਗਾਰੰਟੀ ਆ।
ਹਾਂਜੀ ਹਾਂਜੀ, ਫੁੱਲ ਗਾਰੰਟੀ ਹੋਊ ਬਾਈ ਯਾਰ, ਅਗਲਾ ਚੋ ਕੇ ਲੈ ਜਾਵੇ, ਗਾਰੰਟੀ ਤਾਂ ਅਗਲੇ ਨੇ ਸਾਹਮਣੇ ਆ ਜਾਣਾ ਬਾਈ, ਜੋ ਕੁਛ ਹੈਗਾ।
ਇਹ ਤਾਂ ਜਾਇਜ਼ ਜੀ ਡਿਮਾਂਡ ਜਿਹੜੇ ਲੈਣੇ ਆ, ਯੈਸ ਤੇ ਨੋ।
ਯਾਰ ਅੱਜ ਆਪ ਆਫਰ ਹੀ ਕਰ ਦਿੰਨੇ ਆ ਬਾਈ ਯਾਰ, 22,000 ਰੁਪਈਆ ਲੈ ਲਾਂਗੇ ਬਾਈ।
ਕਿੰਨਾ ਜੀ? ਵੱਛੀ ਵਾਲੇ ਮੁੱਲ ਚ ਨਾ ਨਹੀਂ ਦਿੰਦਾ ਬਈ।
ਵੱਛੀ ਵਾਲਾ ਮੁੱਲ ਕੋਈ ਦਿੰਦਾ ਹੀ ਨਹੀਂ ਬਾਈ ਯਾਰ, ਇੰਨੇ ਨਹੀਂ ਕੋਈ।
ਬਾਕੀ ਮੰਨ ਲਓ ਜੇ ਕੱਲ ਨੂੰ ਗੱਭਣ ਰਹਿ ਗਈ ਤਾਂ ਨਿਰੇ ਰੁਪਈਆਂ ਦੀ ਆ।
ਹਾਂ, ਬਾਕੀ ਤੂੰ ਹਾਂ ਆ ਮੂਹਰੋਂ ਮਾਰੋਂ ਦਿਖਾ ਬਰਾੜ ਵੀਰੇ, ਮੂੰਹ ਮਾ ਵੇਖ ਕਿਵੇਂ ਆ, ਵਧੀਆ ਨਾ।
ਚੰਗੀ ਆ ਫੇਸ ਕੁਆਲਿਟੀ, ਚਮਕ ਦਮਕ ਵਾਲੀ ਆ ਜੀ, ਕੋਈ ਐ ਨਹੀਂਗਾ, ਚੰਗੀ ਆ ਵਹਿੜ, ਦੁੱਧ ਵਾਜੂਗੀ ਸੇਵਾ ਨਾਲ।
ਹਾਂ ਹਾਂ, ਬਾਕੀ ਖਾਂਦੀ ਪੀਂਦੀ ਆ, ਕੋਈ ਐ ਨਹੀਂ ਹੁੰਦਾ ਪਸ਼ੂ। ਹਾਂ ਹਾਂ।
8 ਕਿਲੋ ਤੁਸੀਂ ਚੋ ਕੇ ਲੈ ਜਾਓ, 7 ਹੀ ਮੰਨ ਕੇ ਆ ਜਾਓ, ਆਪਦੀ ਚਵਾਈ ਕਰਕੇ ਲੈ ਜਾਓ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ ਜੀ। ਧੰਨਵਾਦ।